ਮੈਂ ਇੱਕ ਸ਼ੇਰ ਸੁਣ ਰਿਹਾ ਸੀ, ਸ਼ੇਰ ਇਦਾਂ ਸੀ, ਕਹਿੰਦਾ ਦੁੱਖ ਇਹ ਨਹੀਂ ਕਿ ਸੱਜਣ ਕੁੱਤੇ ਨਿਕਲੇ, ਦੁੱਖ ਇਹ ਨਹੀਂ ਕਿ ਸੱਜਣ ਕੁੱਤੇ ਨਿਕਲੇ, ਕੁੱਤੇ ਹੁੰਦੇ ਤਾਂ ਵਫਾ ਕਰਦੇ, ਕੁੱਤੇ ਹੁੰਦੇ ਤਾਂ ਵਫਾ ਕਰਦੇ, ਜਨਾਬ ਤਾਂ ਕੁੱਤਿਆਂ ਤੋਂ ਵੀ ਉੱਤੇ ਨਿਕਲੇ। ਸੋ ਕਹਿਣ ਦਾ ਮਤਲਬ ਇਹ ਹੈ ਕਿ ਅੱਜ ਕੱਲ੍ਹ ਦਾ ਦੌਰ ਇੱਦਾਂ ਦਾ ਦੌਰ ਹੈ ਕਿ ਬੰਦਾ ਕਿਸੇ ਉੱਤੇ ਵੀ ਭਰੋਸਾ ਨਹੀਂ ਕਰ ਸਕਦਾ। ਇਸ ਲਈ ਹੀ ਮੇਰੇ ਖਿਆਲ ਦੇ ਵਿੱਚ ਜ਼ਿਆਦਾ ਰੁਝਾਨ ਲੋਕਾਂ ਦਾ ਜਾਨਵਰ ਪਾਲਣ 'ਚ ਹੋਇਆ, ਕੁੱਤੇ ਪਾਲਣ 'ਚ ਹੋਇਆ, ਕਿਉਂਕਿ ਕੁੱਤੇ ਨੇ ਘੱਟੋ ਘੱਟ ਵਫਾ ਤਾਂ ਕਰਦੇ ਨੇ, ਪਰ ਇਨਸਾਨ ਦਾ ਕੋਈ ਪਤਾ ਨਹੀਂ ਕਿਹੜੇ ਵੇਲੇ ਤੁਹਾਡੇ ਨਾਲ ਬੇਵਫਾਈ ਕਰ ਜਾਵੇ ਤੇ ਤੁਹਾਡਾ ਕਿੱਡਾ ਵੱਡਾ ਨੁਕਸਾਨ ਕਰ ਦੇਵੇ। ਅੱਜ ਦੀ ਸੱਚੀ ਘਟਨਾ ਦੇ ਵਿੱਚ ਵੀ ਇੱਕ ਜਿਸ ਉੱਤੇ ਕਿਸੇ ਨੂੰ ਬੜਾ ਮਾਣ ਸੀ, ਉਸ ਨੇ ਉਸ ਦਾ ਮਾਣ ਤੋੜਿਆ, ਤੋੜਨ ਤੋਂ ਬਾਅਦ ਉਸ ਦਾ ਕਤਲ ਵੀ ਕਰ ਦਿੱਤਾ, ਘਰ ਵਿੱਚ ਲੁੱਟਪਾਟ ਵੀ ਕਰ ਦਿੱਤੀ। ਤੇ ਜਦੋਂ ਉਸ ਬੰਦੇ ਦਾ ਨਾਂ ਸਾਹਮਣੇ ਆਇਆ, ਪੁਲਿਸ ਨੇ ਤਫਤੀਸ਼ ਕੀਤੀ ਤੇ ਨਾਂ ਸਾਹਮਣੇ ਆਇਆ, ਤਾਂ ਲੋਕ ਹੈਰਾਨ ਸੀ, ਘਰ ਵਾਲੇ ਵੀ ਹੈਰਾਨ ਸੀ ਕਿ ਇਹ ਬੰਦਾ ਐਦਾਂ ਕਿਵੇਂ ਕਰ ਸਕਦਾ ਹੈ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ Bawa Vicky. ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਏ ਉਹ ਚੈਨਲ ਨੂੰ ਸਬਸਕ੍ਰਾਈਬ ਕਰ। ਇਹ ਸੱਚੀ ਘਟਨਾ Lucknow ਦੇ ਪੌਸ਼ ਇਲਾਕੇ ਇੰਦਰਾ ਨਗਰ ਦੀ ਗੱਲ ਹੈ, ਪੱਚੀ ਮਈ ਦੋ ਹਜ਼ਾਰ ਚੌਵੀ ਦੀ, ਦਿਨ ਸ਼ਨੀਵਾਰ। ਦਵਿੰਦਰ ਦੁਬੇ ਜੋ ਕਿ ਇੱਕ I A S retired ਅਫਸਰ ਸੀ, ਉਸ ਦੀ ਪਤਨੀ ਤੇ ਦਵਿੰਦਰ ਦੁਬੇ ਦੋਨੋਂ ਇੱਥੇ ਰਹਿੰਦੇ ਸੀ। ਪਤਨੀ ਦਾ ਨਾਂ ਮੋਹਨੀ ਦੁਬੇ ਸੀ। ਇਹ ਦਵਿੰਦਰ ਦੁਬੇ ਦੀ ਦੂਸਰੀ ਪਤਨੀ ਸੀ, ਕਿਉਂਕਿ ਇਸ ਦੀ ਪਹਿਲੀ ਪਤਨੀ ਦੀ ਮੌਤ ਹੋ ਚੁੱਕੀ ਸੀ। ਰਿਟਾਇਰਮੈਂਟ ਤੋਂ ਦੋ ਸਾਲ ਪਹਿਲਾਂ ਦਵਿੰਦਰ ਨੇ ਮੋਹਨੀ ਦੇ ਨਾਲ ਵਿਆਹ ਕਰਵਾ ਲਿਆ ਸੀ। ਦਵਿੰਦਰ ਦੇ ਪਹਿਲੇ ਵਿਆਹ ਦੇ ਦੋ ਮੁੰਡੇ ਸਨ, ਜੋ ਕਿ ਇੱਕ ਨੋਇਡਾ ਦੇ ਵਿੱਚ ਰਹਿੰਦਾ ਸੀ ਤੇ ਦੂਸਰਾ Lucknow ਦੇ ਵਿੱਚ ਹੀ ਇੱਕ ਕਿਰਾਏ ਦੇ ਮਕਾਨ ਤੇ ਰਹਿੰਦਾ ਸੀ। ਇਹਨਾਂ ਕੋਲ ਜ਼ਮੀਨ ਜਾਇਦਾਦ ਦੀ ਕੋਈ ਕਮੀ ਨਹੀਂ ਸੀ, ਇਹਨਾਂ ਦੇ ਕੋਲ ਪੈਸਾ ਵੀ ਬਹੁਤ ਸੀ। ਪਰ ਦਵਿੰਦਰ ਦੁਬੇ ਆਪਣੇ ਛੋਟੇ ਮੁੰਡੇ ਨੂੰ ਪਸੰਦ ਨਹੀਂ ਕਰਦਾ ਸੀ, ਕਿਉਂਕਿ ਉਹ ਸ਼ਰਾਬ ਪੀਣ ਦਾ ਆਦੀ ਸੀ। ਇਹ ਦੋਨੋਂ ਮੁੰਡੇ ਦਵਿੰਦਰ ਦੁਬੇ ਦੀ ਪਹਿਲੀ ਘਰਵਾਲੀ ਦੇ ਸੀ।
ਹੁਣ ਦਵਿੰਦਰ ਦੂਬੇ ਇੱਕ ਫਲੈਟ ਵੇਚਦਾ ਗਾ ਤੇ ਉਸ ਤੋਂ ਇਸ ਨੂੰ ਨੱਬੇ ਲੱਖ ਰੁਪਈਆ ਮਿਲਦਾ ਹੈ। ਦਵਿੰਦਰ ਦੂਬੇ ਆਪਣੀ ਘਰਵਾਲੀ ਮੋਹਣੀ ਦੂਬੇ ਨੂੰ ਕਹਿੰਦਾ ਕਿ ਆਪਾਂ ਇਹ ਪੈਸਾ ਬੱਚਿਆਂ ਦੇ ਵਿੱਚ ਬਰਾਬਰ ਵੰਡ ਦਈਏ, ਪਰ ਦਵਿੰਦਰ ਦੇ ਘਰ ਵਾਲੀ ਕਹਿੰਦੀ ਹੈ ਕਿ ਨਹੀਂ, ਇਹ ਪੈਸੇ ਨੂੰ ਆਪਾਂ ਰੱਖਾਂਗੇ, ਆਪਾਂ ਇਹ ਪੈਸਾ ਕਿਸੇ ਨੂੰ ਦੇਵਾਂਗੇ। ਨੱਬੇ ਲੱਖ ਰੁਪਏ ਦੀ ਗੱਲ ਸੀ। ਇਸ ਘਰ ਦੇ ਵਿੱਚ ਸਭ ਕੁਝ ਬੜਾ ਮੇਨਟੇਨ ਕੀਤਾ ਹੋਇਆ ਸੀ, ਆਫੀਸਰ ਦਾ ਘਰ ਸੀ। ਸਵੇਰੇ ਸੱਤ ਵਜੇ ਦਵਿੰਦਰ ਦੂਬੇ ਗੋਲਫ ਖੇਡਣ ਜਾਂਦਾ ਤੇ ਤਕਰੀਬਨ ਸਵਾ ਸੱਤ ਵਜੇ, ਸੱਤ ਤੋਂ ਸਵਾ ਸੱਤ ਦੇ ਵਿੱਚ ਇਹਨਾਂ ਦੇ ਘਰ ਦੁੱਧ ਵਾਲਾ ਆਉਂਦਾ ਤੇ ਅੱਠ ਸਵਾ ਅੱਠ ਦੇ ਵਿੱਚ ਇਹਨਾਂ ਦੀ ਨੌਕਰਾਣੀ ਘਰ ਆਉਂਦੀ। ਇਹਨਾਂ ਦੇ ਦੋ driver ਵੀ ਸੀ ਜੋ ਦਵਿੰਦਰ ਦੂਬੇ ਨੂੰ ਜਾਂ ਉਸ ਦੀ ਪਤਨੀ ਨੂੰ ਲੈ ਕੇ ਆਉਣ ਲੈ ਕੇ ਜਾਣ ਦਾ ਵੀ ਕੰਮ ਕਰਦੇ ਸੀ ਤੇ ਘਰ ਦੇ ਪਰਸਨਲ ਕੰਮ ਵੀ ਕਰਦੇ ਸੀ, ਜਾਣੀ ਵੈਲ ਸੈਟਲਡ ਫੈਮਿਲੀ ਸੀ। ਦਿਨ ਸੀ ਪੱਚੀ ਮਈ ਦੋ ਹਜ਼ਾਰ ਚੌਵੀ ਦਾ, ਸ਼ਨੀਵਾਰ। ਸਵੇਰੇ ਸੱਤ ਵਜੇ ਦਵਿੰਦਰ ਦੂਬੇ ਆਪਣੇ ਘਰ ਦੇ ਵਿੱਚੋਂ ਗੋਲਫ ਖੇਡਣ ਲਈ ਨਿਕਲ ਜਾਂਦਾ ਹੈ। ਸੱਤ ਵੱਜ ਕੇ ਦਸ ਮਿੰਟ ਤੇ ਦੁੱਧ ਵਾਲਾ ਆਉਂਦਾ ਹੈ ਤੇ ਉਸ ਤੋਂ ਬਾਅਦ ਸੱਤ ਵੱਜ ਕੇ ਤੇਰਾਂ ਮਿੰਟ ਤੇ ਦੋ ਬੰਦੇ ਆਉਂਦੇ ਨੇ ਨੀਲੇ ਰੰਗ ਦੀ ਸਕੂਟੀ ਤੇ, ਜਿਨ੍ਹਾਂ ਦੇ ਹੈਲਮਟ ਪਾਏ ਹੁੰਦੇ ਨੇ ਤੇ ਉਹ ਇਸ ਘਰ ਦੀ ਬੈਲ ਵਜਾਉਂਦੇ ਨੇ ਤੇ ਮੋਹਣੀ ਦੂਬੇ ਉਹਨਾਂ ਨੂੰ ਗੇਟ ਖੋਲ੍ਹਦੀ ਹੈ, ਉਹ ਅੰਦਰ ਦਾਖਲ ਹੋ ਜਾਂਦੇ ਨੇ। ਮੋਹਣੀ ਦੂਬੇ ਦੀ ਇੱਕ ਆਦਤ ਸੀ, ਉਹ ਕਦੇ ਵੀ ਕਿਸੇ ਅਣਜਾਣ ਬੰਦੇ ਨੂੰ ਗੇਟ ਨਹੀਂ ਖੋਲ੍ਹਦੀ ਸੀ, ਕਿਉਂਕਿ ਉਹਨਾਂ ਦੇ ਕੈਂਚੀ ਗੇਟ ਸੀ, ਉਸ ਵਿੱਚ ਦੀ ਉਹ ਦੇਖ ਕੇ ਫੇਰ ਹੀ ਗੇਟ ਖੋਲ੍ਹਦੀ। ਇਹਨਾਂ ਦੋਨਾਂ ਬੰਦਿਆਂ ਨੂੰ ਉਸ ਨੇ ਆਰਾਮ ਦੇ ਨਾਲ ਗੇਟ ਖੋਲ੍ਹਿਆ ਤੇ ਇਹ ਘਰ ਦੇ ਵਿੱਚ ਦਾਖਲ ਹੋਏ। ਦਾਖਲ ਹੋਣ ਤੋਂ ਬਾਅਦ ਇਹਨਾਂ ਨੇ ਮੋਹਣੀ ਦੂਬੇ ਦਾ ਗਲ ਦੱਬ ਲਿਆ ਤੇ ਉਹ ਆਪਣੇ ਆਪ ਨੂੰ ਛੁਡਾਉਣ ਦੀ ਕੋਸ਼ਿਸ਼ ਕਰਦੀ ਹੈ। ਕੋਸ਼ਿਸ਼ ਕਰਨ ਤੋਂ ਬਾਅਦ ਉਹ ਆਪਣਾ ਜਦੋਂ ਗਲ ਛੁਡਾ ਲੈਂਦੀ ਹੈ ਤਾਂ ਉਸ ਤੋਂ ਬਾਅਦ ਇੱਕ ਲੋਹੇ ਦੀ ਰਾੜ ਉਸ ਦੇ ਸਿਰ ਵਿੱਚ ਮਾਰਦੇ ਆ ਤੇ ਫਿਰ ਉਸ ਦਾ ਗਲਾ ਦੱਬ ਦਿੰਦੇ ਆ। ਗਲਾ ਦੱਬਣ ਤੋਂ ਬਾਅਦ ਘਰ ਦੇ ਵਿੱਚ ਲੁੱਟ-ਪਾਟ ਕਰਦੇ ਨੇ ਤੇ ਉਸ ਤੋਂ ਬਾਅਦ ਮੋਹਣੀ ਦੂਬੇ ਦੀ ਲਾਸ਼ ਇਹ ਬਾਥਰੂਮ ਦੇ ਵਿੱਚ ਲੈ ਜਾਂਦੇ ਨੇ ਤੇ ਕੱਪੜੇ ਦੇ ਨਾਲ ਸਾਰੀ ਲਾਸ਼ ਨੂੰ ਚੰਗੀ ਤਰ੍ਹਾਂ ਸਾਫ਼ ਕਰਦੇ ਨੇ। ਜਿੱਥੇ ਵੀ ਇਹਨਾਂ ਦੇ ਫਿੰਗਰਪ੍ਰਿੰਟ ਹੁੰਦੇ ਨੇ ਉਹ ਸਾਰਾ ਸਮਾਨ ਇਹ ਬਾਥਰੂਮ ਦੇ ਵਿੱਚ ਲਿਜਾਂਦੇ ਨੇ ਤੇ ਬਾਲਟੀਆਂ ਦੇ ਵਿੱਚ, ਟੱਬਾਂ ਦੇ ਵਿੱਚ ਉਹਨਾਂ ਸਾਰੇ ਸਮਾਨ ਨੂੰ ਵਿੱਚ ਸੁੱਟ ਦਿੰਦੇ ਨੇ। ਇਸੇ ਕਾਰਨ ਹੀ ਇਹ ਮੋਹਣੀ ਦੂਬੇ ਦੀ ਲਾਸ਼ ਨੂੰ ਪਾਣੀ ਦੇ ਨਾਲ ਧੋਂਦੇ ਨੇ, ਸਾਫ਼ ਕਰਦੇ ਨੇ ਕਿ ਸਾਡੇ ਫਿੰਗਰਪ੍ਰਿੰਟ ਨਾ ਆ ਜਾਣ। ਤੇ ਉਸ ਤੋਂ ਬਾਅਦ ਇਹ ਬੰਦੇ ਘਰ ਵਿੱਚ ਲੱਗੇ ਸੀਸੀਟੀਵੀ ਕੈਮਰੇ ਦਾ ਡੀਵੀਆਰ ਕੱਢ ਕੇ ਲੈ ਜਾਂਦੇ ਨੇ।
ਤਕਰੀਬਨ ਪੰਜਾਹ ਲੱਖ ਦੇ ਗਹਿਣੇ ਤੇ ਕੈਸ਼ ਲੈ ਕੇ ਇਹ ਘਰੋਂ ਫਰਾਰ ਹੋ ਜਾਂਦੇ ਨੇ ਤੇ ਸਮਾਂ ਸੀ ਸੱਤ ਵੱਜ ਕੇ ਲਗਭਗ ਤਰਵੰਜਾ ਮਿੰਟ ਦਾ। ਹੁਣ ਜਦੋਂ ਪੌਣੇ ਨੌਂ ਵਜੇ ਦੇ ਕਰੀਬ ਇਹ ਦਵਿੰਦਰ ਦੂਬੇ ਘਰ ਆਉਂਦਾ ਗਾ, ਤਾਂ ਜਦੋਂ ਉਸ ਨੇ ਇਹ ਮੰਜ਼ਰ ਦੇਖਿਆ ਤਾਂ ਉਸ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਉਸ ਨੂੰ ਪਤਾ ਨਹੀਂ ਲੱਗ ਰਿਹਾ ਸੀ ਕਿ ਇਹ ਸਾਡੇ ਨਾਲ ਕੀ ਹੋ ਗਿਆ। ਤਾਂ ਉਹ ਪੁਲਿਸ ਨੂੰ ਫੋਨ ਕਰਦਾ ਹੈ, ਪੁਲਿਸ ਮੌਕੇ ਤੇ ਪਹੁੰਚਦੀ ਹੈ, ਪੁਲਿਸ ਛਾਣਬੀਣ ਕਰਦੀ ਹੈ, ਪਰ ਪੁਲਿਸ ਦੇ ਹੱਥ ਕੁਝ ਵੀ ਨਹੀਂ ਲੱਗਦਾ। ਕਿਉਂ? ਕਿਉਂਕਿ ਜੋ ਕਾਤਲ ਸਨ ਉਹ ਘਰ ਦੇ ਪੂਰੇ ਭੇਤੀ ਸੀ, ਉਹਨਾਂ ਨੂੰ ਘਰ ਦੇ ਬਾਰੇ ਕੱਲੀ ਕੱਲੀ ਚੀਜ਼ ਬਾਰੇ ਪਤਾ ਸੀ। ਪੁਲਿਸ ਦੇਖਦੀ ਹੈ ਕਿ ਸੀਸੀਟੀਵੀ ਕੈਮਰੇ ਨੇ, ਪਰ ਸੀਸੀਟੀਵੀ ਕੈਮਰਿਆਂ ਦਾ ਜਦੋਂ ਡੀਵੀਆਰ ਦੇਖਿਆ ਜਾਂਦਾ ਤਾਂ ਡੀਵੀਆਰ ਉੱਥੇ ਨਹੀਂ ਸੀ। ਹੁਣ ਪੁਲਿਸ ਚੱਕਰਾਂ ਦੇ ਵਿੱਚ ਪੈ ਜਾਂਦੀ ਹੈ ਕਿ ਆਖਰ ਇਹ ਕਤਲ ਕਿਸ ਨੇ ਕੀਤਾ, ਇਹ ਲੁੱਟ ਕਿਸ ਨੇ ਕੀਤੀ। ਪੁਲਿਸ ਨੂੰ ਬਸ ਇੱਕ ਗਵਾਂਢੀਆਂ ਦੇ ਘਰ ਦੇ ਬਾਹਰ ਲੱਗੇ ਹੋਏ ਕੈਮਰੇ ਦੇ ਵਿੱਚ ਇਹ ਪਤਾ ਲੱਗਦਾ ਹੈ ਕਿ ਦੋ ਹੈਲਮਟ ਪਾਏ ਹੋਏ ਬੰਦੇ ਇਸ ਘਰ ਦੇ ਵਿੱਚ ਆਉਂਦੇ ਆ, ਜਿਨ੍ਹਾਂ ਕੋਲੇ ਨੀਲੇ ਰੰਗ ਦੀ ਸਕੂਟੀ ਸੀ, ਤੇ ਉਹਨਾਂ ਨੂੰ ਮੋਹਣੀ ਦੂਬੇ ਦਰਵਾਜ਼ਾ ਖੋਲ੍ਹਦੀ ਹੈ। ਉਹ ਘਰ ਦੇ ਅੰਦਰ ਐਂਟਰ ਹੁੰਦੇ ਨੇ। ਇੱਦਾਂ ਲੱਗ ਰਿਹਾ ਸੀ ਜਿਵੇਂ ਮੋਹਣੀ ਦੂਬੇ ਉਹਨਾਂ ਨੂੰ ਬੜੀ ਚੰਗੀ ਤਰ੍ਹਾਂ ਜਾਣਦੀ ਹੋਵੇ। ਹੁਣ ਪੁਲਿਸ ਦੇ ਹੱਥ ਕੋਈ ਵੀ ਸੁਰਾਗ ਨਹੀਂ ਲੱਗ ਰਿਹਾ ਸੀ, ਪਰ ਇਹ ਜੋ ਇਲਾਕਾ ਸੀ ਬੜਾ ਹੀ ਪੌਸ਼ ਇਲਾਕਾ ਸੀ। ਇੱਥੇ ਲਗਭਗ ਹਰ ਇੱਕ ਘਰ ਦੇ ਬਾਹਰ ਕੈਮਰੇ ਲੱਗੇ ਹੋਏ ਸੀ। ਪੁਲਿਸ ਹੁਣ ਕੈਮਰਿਆਂ ਦੀ ਮਦਦ ਦੇ ਨਾਲ ਉਸ ਨੀਲੀ ਸਕੂਟੀ ਦਾ ਪਿੱਛਾ ਕਰਦੀ ਹੈ, ਪਰ ਉਸ ਸਕੂਟੀ ਤੇ ਕੋਈ ਵੀ ਨੰਬਰ ਨਹੀਂ ਸੀ, ਬਿਨਾਂ ਨੰਬਰ ਵਾਲੀ ਸਕੂਟੀ ਸੀ। ਤੇ ਇਹ ਜੋ ਬੰਦੇ ਇਹ ਸਕੂਟੀ ਉੱਤੇ ਸਵਾਰ ਸੀ, ਇਹ ਰਸਤੇ ਦੇ ਵਿੱਚ ਆਪਣੇ ਕੱਪੜੇ ਵੀ ਬਦਲ ਲੈਂਦੇ ਸੀ, ਜਾਣੀ ਸਕੂਟੀ ਉਹੀ ਰਹਿੰਦੀ ਸੀ ਪਰ ਉਹ ਆਪਣੇ ਰਸਤੇ ਦੇ ਵਿੱਚ ਜਾਂਦੇ ਜਾਂਦੇ ਕੱਪੜੇ ਚੇਂਜ ਕਰਦੇ ਗਏ। ਪੁਲਿਸ ਤਕਰੀਬਨ ਸਾਢੇ ਤਿੰਨ ਸੌ ਸੀਸੀਟੀਵੀ ਕੈਮਰਿਆਂ ਦੀਆਂ ਫੁਟੇਜ ਦੇਖਦੀ ਹੈ। ਇਹ ਸਕੂਟੀ ਵਾਰਦਾਤ ਵਾਲੀ ਜਗ੍ਹਾ ਤੋਂ ਤਕਰੀਬਨ ਚੌਦਾਂ ਪੰਦਰਾਂ ਕਿਲੋਮੀਟਰ ਦੂਰ ਜਾ ਕੇ ਇੱਕ ਇਲਾਕਾ ਹੈ ਨੀਲ ਮੱਥਾ, ਉੱਥੇ ਰੁਕਦੀ ਹੈ। ਹੁਣ ਪੁਲਿਸ ਦੇ ਸਾਹਮਣੇ ਵੱਡਾ ਸਵਾਲ ਸੀ ਕਿ ਇਸ ਘਰ ਦੇ ਨਾਲ ਨੀਲ ਮੱਥਾ ਇਲਾਕੇ ਤੋਂ ਕਿਸੇ ਬੰਦੇ ਦਾ ਕੀ ਸੰਬੰਧ ਹੈ। ਤਾਂ ਉਸ ਤੋਂ ਬਾਅਦ ਜੋ ਖੁਲਾਸਾ ਹੁੰਦਾ ਹੈ ਉਹ ਖੁਲਾਸਾ ਹੈਰਾਨ ਕਰਨ ਵਾਲਾ ਸੀ, ਕਿਉਂਕਿ ਇਸ ਨੀਲ ਮੱਥਾ ਇਲਾਕੇ ਦੇ ਵਿੱਚ ਇਸ ਘਰ ਦਾ driver, ਜਿਸ ਦਾ ਇਸ ਘਰ ਦੇ ਨਾਲ ਉੱਨੀ ਸਾਲ ਪੁਰਾਣਾ ਸੰਬੰਧ ਸੀ, ਉਹ ਰਹਿੰਦਾ ਸੀ। ਉਸ ਦਾ ਨਾਂ ਸੀ ਅਖਲੇਸ਼। ਇਹ ਅਖਲੇਸ਼ ਇਸ ਘਰ ਦਾ ਉੱਨੀ ਸਾਲ ਪੁਰਾਣਾ ਵਫਾਦਾਰ driver ਸੀ।
ਤੇ ਜਿਸ ਉੱਤੇ ਦਵਿੰਦਰ ਦੂਬੇ ਤੇ ਉਸ ਦੀ ਪਤਨੀ ਬੜਾ ਹੀ ਭਰੋਸਾ ਕਰਦੇ ਸੀ। ਅਖਿਲੇਸ਼ ਇਸ ਘਰ ਬਾਰੇ ਬਿਲਕੁਲ ਜਾਣੂ ਸੀ। ਉਸ ਨੂੰ ਪਤਾ ਸੀ ਕਿ ਘਰ ਦੇ ਵਿੱਚ ਕਿੰਨਾ ਕੈਸ਼ ਹੈ, ਕਿੰਨੇ ਗਹਿਣੇ ਨੇ, ਜਾਣੀ ਉਸ ਨੂੰ ਘਰ ਦੀ ਇਹ ਅਖਿਲੇਸ਼ ਨੂੰ ਘਰ ਦੇ ਬਾਰੇ ਪੂਰਾ ਇਹ ਅਖਿਲੇਸ਼ ਘਰ ਦੇ ਬਾਰੇ ਬਹੁਤ ਕੁਝ ਜਾਣਦਾ ਸੀ। ਇਸ ਨੂੰ ਸਭ ਪਤਾ ਸੀ ਕਿ ਘਰ ਦੇ ਵਿੱਚ ਕਿੰਨਾ ਕੈਸ਼ ਹੈ, ਕਿੰਨੇ ਗਹਿਣੇ ਨੇ, ਹੋਰ ਵੀ ਕੀ ਕੀ ਕੀਮਤੀ ਸਮਾਨ ਹੈ। ਇਸ ਕਰਕੇ ਇਸ ਨੇ ਇਹ ਪਲਾਨ ਬਣਾਇਆ ਤੇ ਹੈਰਾਨੀ ਦੀ ਗੱਲ ਤਾਂ ਉਦੋਂ ਹੋਈ ਜਦੋਂ ਪਤਾ ਲੱਗਿਆ ਕਿ ਜੋ ਸਵੇਰੇ ਦੂਜਾ driver, ਜਿਸ ਦਾ ਨਾਂ ਰਵੀ ਸੀ, ਉਹ ਦਵਿੰਦਰ ਦੂਬੇ ਨੂੰ ਗੋਲਫ ਖੇਡਣ ਲੈ ਕੇ ਗਿਆ, ਉਹ ਵੀ ਇਸ ਸਾਰੇ ਕਾਂਡ ਦੇ ਵਿੱਚ ਬਰਾਬਰ ਦਾ ਹਿੱਸੇਦਾਰ ਸੀ। ਉਸ ਨੇ ਹੀ ਅਖਿਲੇਸ਼ ਨੂੰ ਦੱਸਿਆ ਕਿ ਮੈਂ ਸਾਹਿਬ ਨੂੰ ਹੁਣ ਗੋਲਫ ਖੇਡਣ ਲੈ ਗਿਆ ਹਾਂ, ਤੂੰ ਆਪਣਾ ਕੰਮ ਭਲੀ ਭਾਂਤੀ ਕਰ ਸਕਦਾ। ਤੇ ਇਹਨਾਂ ਨੇ ਟਾਈਮਿੰਗ ਦੇ ਅਨੁਸਾਰ ਸੱਤ ਵੱਜ ਕੇ ਤੇਰਾਂ ਮਿੰਟ ਤੋਂ ਲੈ ਕੇ ਸੱਤ ਵੱਜ ਕੇ ਤਰਵੰਜਾ ਮਿੰਟ ਤੱਕ ਕਤਲ ਵੀ ਕੀਤਾ ਤੇ ਘਰ ਦੇ ਵਿੱਚ ਲੁੱਟ ਵੀ ਕੀਤੀ। ਅਖਿਲੇਸ਼ ਦੇ ਨਾਲ ਇੱਕ ਇਹਦਾ ਹੋਰ ਦੋਸਤ ਸੀ ਜਿਸ ਦਾ ਨਾਂ ਰਣਜੀਤ ਸੀ। ਉਸ ਨੂੰ ਇਸਨੇ ਆਪਣੇ ਨਾਲ ਲਾਇਆ ਤੇ ਕਿਹਾ ਕਿ ਇਹ ਸਾਰੀ ਵਾਰਦਾਤ ਦੇ ਵਿੱਚ ਜੋ ਵੀ ਆਪਣੇ ਹੱਥ ਲੱਗੇਗਾ, ਤੂੰ ਉਸ ਦਾ ਬਰਾਬਰ ਦਾ ਹਿੱਸੇਦਾਰ ਹੋਵੇਂਗਾ। ਜੋ ਇਸ ਘਰ ਦੀ ਨੌਕਰਾਣੀ ਸੀ, ਉਸ ਨੇ ਅੱਠ ਵੱਜ ਕੇ ਪੰਦਰਾਂ ਮਿੰਟ ਜਾਣੀ ਅੱਠ ਸਵਾ ਅੱਠ ਦੇ ਵਿੱਚ ਉਹ ਘਰ ਵਿੱਚ ਆਉਂਦੀ ਸੀ ਤੇ ਉਸ ਤੋਂ ਪਹਿਲਾਂ ਹੀ ਇਹ ਘਰ ਵਿੱਚ ਲੁੱਟ ਕਰਕੇ ਚਲੇ ਗਏ। ਪਰ ਪਤਾ ਲੱਗਿਆ ਕਿ ਉਸ ਦਿਨ ਨੌਕਰਾਣੀ ਨੇ ਛੁੱਟੀ ਲੈਤੀ ਹੋਈ ਸੀ। ਹੁਣ ਨੌਕਰਾਣੀ ਤੋਂ ਵੀ ਪੁੱਛਗਿੱਛ ਹੋ ਰਹੀ ਹੈ, ਉਸ ਦੀ ਵੀ ਇਨਵੈਸਟੀਗੇਸ਼ਨ ਹੋ ਰਹੀ ਹੈ ਕਿ ਕਿਤੇ ਉਹ ਵੀ ਤਾਂ ਇਸ ਸਾਰੇ ਕਾਂਡ ਦੇ ਵਿੱਚ ਸ਼ਾਮਲ ਤਾਂ ਨਹੀਂ। ਪੁਲਿਸ ਨੇ ਇਹਨਾਂ ਤਿੰਨਾਂ ਨੂੰ ਗ੍ਰਿਫਤਾਰ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਇਹ ਸੱਚੀ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਜਾਗਰੂਕ ਕਰਨਾ ਤੇ ਤੁਹਾਨੂੰ ਅਗਾਹ ਕਰਨਾ ਹੈ ਕਿ ਅੱਜ ਕੱਲ੍ਹ ਦਾ ਦੌਰ ਕਿੰਨਾ ਖਤਰਨਾਕ ਦੌਰ ਹੈ। ਜਿਸ ਉੱਤੇ ਤੁਸੀਂ ਸਭ ਤੋਂ ਵੱਧ ਭਰੋਸਾ ਕਰਦੇ ਹੋ, ਉਹੀ ਤੁਹਾਡੀ ਜਾਨ ਦਾ ਦੁਸ਼ਮਣ ਬਣ ਜਾਂਦਾ। ਸੋ ਤੁਹਾਡੇ ਇਸ ਵੀਡੀਓ ਉੱਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।